ਦੋ ਲੱਖ ਰੁਪਏ।
ਹਿਸਾਬ ਨਾਲ ਤੂੰ ਨਾ ਸਾਈਂ ਟੱਟਦਾ ਤਾਂ ਮੈਂ ਸਾਈਕਲ ਹੀ ਕਿੱਧਰ ਹੀ ਛੱਡੂ।
ਉਹ ਮੈਂ ਆ ਤੇਰਾ ਬੇੜਾ ਬਜੇ ਲੜ ਜਾ ਭੂੜ ਤੇਰੇ ਲੱਤ ਤੇ ਮੇਰਾ ਜਰਦਾ ਤੇਰਾ ਤਾਂ ਜਿੱਤ ਧਰ ਦੇ ਧਰ ਦੇ ਜੀਤ, ਧਰ ਦੇ ਧਰ ਦੇ ਧਰ ਦੇ, ਸਿਰ ਚ ਧਰ ਦੇ, ਸਿਰ ਚ ਧਰ ਦੇ।
ਹਾਂ, ਐ ਨਹੀਂ ਪੈਸੇ ਪੂਸੇ ਦਿੰਦਾ ਮੈਂ। ਹੈਲੋ, ਉਹ ਪੁੱਤ, ਤੁਹਾਡਾ ਡੈਡੀ ਤਾਂ ਮਾਰਤਾ ਸੀ ਅੱਜ।
ਆ ਕੌਣ ਸਰਪੰਚਾ? ਮੈਂ ਤੈਨੂੰ ਐਂ ਕਹਿੰਦਾ ਯਾਰ, ਇਹਨੂੰ ਤੋੜ ਦਿੰਦੇ ਆ, ਪਰ ਜੇ ਉਹ ਫੇਰ ਆ ਗਏ ਜੱਫੋ ਜੱਫੀ ਫੇਰ ਹੋਣਗੇ ਯਾਰ।
ਦੇਖ ਲਓ ਭਾਈ।
ਉਹ ਭਾਈ ਕਿ ਹੈ ਨਹੀਂ ਯਾਰ ਕਿਸੇ ਕੰਮ ਦਾ।
ਤੂੰ
ਆਖਿਆ ਤੈਨੂੰ ਊਂ ਸੀਗਾ ਵੀ ਮਾੜਾ ਜਿਹਾ ਡਰਾ ਦੀ ਯਾਰ, ਉਹ ਮਾੜਾ ਉਹਦੇ ਪੁਰਪ ਚ ਪਤਾ ਨਹੀਂ ਕੀ ਖਾਂਦਾ ਕੀ ਨਾ, ਝਾਕੀ ਜਾਂਦਾ ਬੈਟਰ ਬੈਟਰ ਹੁਣ ਮੇਰੇ ਬੰਨੀ।
ਹੋਰ ਕੀ ਕਰ?
ਗੱਲ ਇੱਕ ਸੁਣ ਲੈ, ਮਜੀਸ਼ਨ ਪਾਣੀ ਪੂਰਾ ਛਕਿਆ, ਅੱਜ ਆਪਾਂ ਇੱਕ ਪਾਸਾ ਕਰਕੇ ਜਾਣਾ ਹੈ।
ਪੈਸੇ ਲੈ ਕੇ ਹੀ ਮੁੜ।
ਪੈਸੇ ਲੈ ਕੇ ਜਾਣੇ ਆ ਯਾਰ। ਗੱਲ ਆ ਕੋਈ ਦੋ ਲੱਖ ਰੁਪਇਆ ਦਿੱਤਾ ਭੈਣ ਚੋ, ਤਿੰਨ ਸਾਲ ਹੋ ਗਏ ਯਾਰ, ਰਾਹ ਤੇ ਨਹੀਂ ਆਉਂਦਾ ਕਿਸੇ ਤੇ ਯਾਰ। ਹੈ ਗੱਲ ਹੀ ਨਹੀਂ ਕਰਦਾ, ਖਾ ਖਾ ਕੇ ਤੇ ਕਿਵੇਂ ਝੋਟੇ ਵਰਗਾ ਹੋਇਆ ਤੁਰਦਾ ਜੇ, ਇੱਕ ਮੈਂ ਝੋਨੇ 'ਚ ਭੁਚਾਲ ਪਾ।
ਗੱਲ ਹੀ ਨਹੀਂ ਕਰਦਾ।
ਓ ਜਟਵੜਾ, ਗੱਲ ਸੁਣੋ।
ਹਾਂ,
ਹਾਂ ਦਾ ਮਤਲਬ ਕੀ ਹੋਇਆ? ਮੈਂ ਚੁੰਡੀ ਪਹਿਲਾਂ ਮੈਨੂੰ ਚੁੰਡੀ ਗੱਲ ਸੁਣ ਲੈ, ਮੈਂ ਪਹਿਲਾਂ ਮੈਨੂੰ ਚੁੰਡੀ ਲਾ ਲੈ।
ਤੂੰ ਜੱਟ ਬੈਠ ਕੌਣ ਹੁੰਦਾ ਹੈ?
ਮੈਂ ਆੜੀਆ ਤੇਰੇ ਨਾਲ ਗੱਲ ਇੱਕ ਕਰਦਾ ਵੀ ਮੇਰੇ ਪੈਸੇ ਧਰ ਇੱਥੇ।
ਐਂ ਤਾਂ ਪੈਸੇ ਮਿਲਦੇ ਨਹੀਂ ਜਿਵੇਂ ਤੂੰ ਬੋਲਦਾ ਐ।
ਨਹੀਂ, ਬੋਲਣ ਦਾ ਮਤਲਬ
ਐਂ ਤਾਂ ਅਸੀਂ ਦਿੰਦੇ ਨਹੀਂ ਹੁੰਦੇ ਜੱਟ, ਜਿਹੜੇ ਅਸੀਂ ਜੱਟ ਵੈੜ ਹੁੰਦੇ ਆ।
ਮੈਂ ਤੈਨੂੰ ਗੱਲ ਐ ਕਹਿੰਦਾ, ਜਦੋਂ ਤੂੰ ਪੈਸੇ ਲੈਣੇ ਸੀ ਉਦੋਂ ਤੂੰ ਕਿਹੜੇ ਨੂੰ ਮਿੰਨਤਾਂ ਕਰਦਾ ਸੀ?
ਹਾਂ, ਉਹ ਉਦੋਂ ਤਾਂ ਤੈਨੂੰ ਹੋਰ ਸੀ, ਉਹ ਅਸੀਂ ਭੁੱਲ ਜਾਂਦੇ ਹੁੰਦੇ ਆ।
ਹਾਂ, ਭੁੱਲ ਜਾਂਦੇ ਹੁੰਨੇ, ਫਿਰ ਕਾਰੋਬਾਰ ਵੀ ਤੰਗ ਕਰਦਾ ਹੈ। ਹਾਂ, ਹਾਂ,
ਕਾਰੋਬਾਰ ਨਹੀਂ ਸਾਡਾ ਖੜਦਾ, ਤੇਰੇ ਵਰਗੇ ਹੋਰ ਛੱਤੀ ਫਿਰ ਦਿੰਦਾ ਜਾਂ ਮੇਰੇ ਕੋਲੇ ਆ ਜਾ। ਪੈਸਾ ਲੋਕਾਂ ਕੋਲੇ ਆਮ ਪਿਆ ਯਾਰ।
ਉਹ ਯਾਰ ਮੇਰੇ ਨਾਲ ਦੇਖ ਬਾਈ, ਪਕਾਈ ਪਕਾਈ ਮੇਰੇ ਨਾਲ ਮਾਰਨਾ।
ਓਏ ਲੱਖ ਦੋ ਲੱਖ ਦੀ ਕੀ ਗੱਲ ਆ ਯਾਰ? ਭਕਾਈ ਤਾਂ ਤੂੰ ਮਾਰ ਲੇਗਾ, ਮੈਂ ਤਾਂ ਕੱਖ ਕੱਢੀ ਨਾ ਉਹਦਾ।
ਮੇਰੇ ਪੈਸੇ ਮੇਰੇ ਪੈਸੇ ਜੀਤਾ ਧਰ ਦੇ, ਮੈਂ ਦਾਦਾ ਮੇਰਾ।
ਕਰਦੇ ਆ।
ਹਾਂ, ਨਹੀਂ ਮੇਰੀ ਗੱਲ, ਮੈਂ ਤੈਨੂੰ ਗੱਲ ਇੱਕ ਮੇਰੀ ਗੱਲ ਸੁਣ ਲੈ, ਮੇਰੇ ਨੇੜੇ ਹੋਣ ਦੇ ਮੈਨੂੰ।
ਐਂ ਕਿਵੇਂ ਧਰ ਦੂੰ ਜੀਤਾ? ਹਾਂ,
ਮੈਂ ਤੈਨੂੰ ਗੱਲ ਇਹ ਕਹਿਣਾ ਅੜੀਆ, ਪੈਸੇ ਮੇਰੇ ਚੁੱਪ ਕਰਕੇ ਦੇ ਦੇ, ਤੈਨੂੰ ਦੇਖ ਵਿਆਜ ਤੈਨੂੰ ਛੱਡਿਆ, ਠੀਕ ਹੈ?
ਅੱਛਾ, ਐਂ ਤਾਂ ਮਿਲਦਾ ਨਹੀਂ ਜਿਹੜੇ ਹਿਸਾਬ ਨਾਲ ਤੂੰ ਨਾ ਸਾਈਂ ਟੱਟਦਾ ਤਾਂ ਮੈਂ ਸਾਈਕਲ ਹੀ ਕਿੱਧਰ ਹੀ ਛੱਡੂ।
ਮੇਰਾ ਦੋ ਲੱਖ ਰੁਪਇਆ ਬਣਦਾ ਹੈ, ਉਹ ਦੋ ਲੱਖ ਰੁਪਇਆ। ਉਹ ਮੈਂ ਆ ਤੇਰਾ ਬੇੜਾ ਬਜੇ ਲੜ ਜਾ ਭੂੜ ਤੇਰੇ ਲੱਤ ਤੇ ਮੇਰਾ ਜਰਦਾ ਤੇਰਾ ਤਾਂ ਜਿੱਤ ਧਰ ਦੇ ਧਰ ਦੇ ਜੀਤ, ਧਰ ਦੇ ਧਰ ਦੇ ਧਰ ਦੇ, ਸਿਰ ਚ ਧਰ ਦੇ, ਸਿਰ ਚ ਧਰ ਦੇ, ਸਿਰ ਚ ਧਰ।
ਹਾਂ, ਐ ਨਹੀਂ ਪੈਸੇ ਪੂਸੇ ਦਿੰਦਾ ਮੈਂ।
ਆ ਜਾ ਭੈਣ ਕਿਹੜਾ ਬੜਾ ਸਿਰ ਚ ਵੱਜਾ ਭੱਜਾ ਜੀਤ ਭੱਜਾ ਭੈਣ ਦਾ ਸਰਪੰਚ ਕੋਲੇ ਤੇਰੇ ਕੇ ਮਿੰਟ ਲੱਗੇ ਕਰਤਾ ਕੰਮ, ਭੱਜਾ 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 ਭੈਣ ਕਿਹੜਾ ਮੈਂ ਕਰਤਾ ਕੰਮ ਜਿਹੜਾ ਗੱਲ ਜੇ ਤੂੰ ਕਰਤਾ ਕੰਮ ਓਏ ਕੰਜਰ ਦਾ ਸਿਰ ਚ ਹੀ ਮਾਰਿਆ ਮਿੰਟ ਲੈ ਸਿੱਧਾ ਤੂੰ ਓਏ।
ਉਹ ਮਾਰ, ਉਹ ਤੂੰ ਕਹੀ ਗਿਆ ਮਾਰ ਮਾਰ।
ਓਏ ਮਾਰ ਮਾਰ, ਮੈਂ ਤਾਂ ਤੈਨੂੰ ਊਂ ਗੱਲ ਕਰਦਾ ਸੀ ਵੀ ਕਹੀ ਕੋਈ ਤੇ ਸਾਲਿਆ ਬੋਦੇ ਦਾ ਦੋ ਲੱਖ ਕਿਹੜਾ ਲੈਣਾ, ਮੈਨੂੰ ਤਾਂ ਲੱਗਦਾ ਉੱਤੇ ਚਾਰ ਲਾਉਣਾ ਪਊ ਆਪਾਂ ਨੂੰ।
ਪਹਿਲਾਂ ਮੈਂ ਧਰਤਾ ਬੋਦੇ ਚ। ਹੁਣ ਲੱਗਣ ਲੱਗਣ ਦਾ ਮੈਨੂੰ ਨਹੀਂ ਪਤਾ।
ਹੈ ਲੱਗਣ ਲੱਗਣ ਦਾ ਪਤਾ ਕੀ, ਤੂੰ ਤਾਂ ਪਤਾ ਵਾਧਾ ਵਧਾਤਾ ਜੀਤ ਯਾਰ।
ਉਹਦਾ ਤਾਂ ਪੰਪ ਮਾਰੀ ਗਏ, ਮੈਨੂੰ ਲਾ ਤੇਰੇ ਮਾਰਨਾ ਪਊ।
ਓਏ ਪੰਪ ਦਾ ਮਤਲਬ ਓਏ ਯਾਰ ਹੈ ਉਹੀ ਗੱਲ ਯਾਰ, ਮੇਰੇ ਮਨ ਨਾਲ ਪੂਕਰੀਆ ਕੁੜੀ ਚੋਦਾ ਉਹ ਤਿਆਰ ਹੀ ਰਹਿੰਦਾ ਜਮਾ ਉਹ ਤੂੰ ਓਏ।
ਹੋਰ ਯਾਰ ਫਿਰ ਮੈਂ ਤਾਂ ਐਂ ਕਰਦਾ ਹੁੰਦਾ।
ਹਾਂ, ਨਹੀਂ ਕਰਦਾ ਹੁੰਦਾ ਮੈਨੂੰ ਲੱਗਦਾ ਤੂੰ ਕਿਹੜਾ ਦੋ ਲੱਖ ਰੁਪਇਆ ਮੇਰਾ ਚਾਰ ਰੁਪਏ ਲਵਾਏਗਾ। ਚੱਲ ਆਪਾਂ ਸਰਪੰਚ ਕੋਲੇ ਜਾ ਕੇ ਆ ਜਾ ਮੜਾ, ਪੁੱਛਦੇ ਆ ਕੋਈ ਜੇ ਗੱਲ ਬਣਦੀ ਹੈ ਤਾਂ ਯਾਰ।
ਚੱਲ ਫਿਰ ਬਾਗ ਚੱਲ, ਐ ਲੱਗਦੇ ਆ ਲੱਗਣ ਦੇ ਫੇਰ।
ਬੜਾ ਅੱਗੇ ਹੀ ਹੋ ਗਿਆ ਭੈਣ ਚੋਦ ਦਾ ਯਾਰ। ਸਰਪੰਚ ਤਾਂ ਆ ਬੈਠਾ ਯਾਰ, ਆਪਾਂ ਨੂੰ ਖੇਤ ਹੀ ਮਿਲ ਗਿਆ ਵਧੀਆ ਹਨਾ ਓਏ। ਬੱਲੇ ਬੱਲੇ, ਕੰਮ ਤਾਂ ਵਧਾਤਾ ਯਾਰ। ਉੱਥੇ ਕਾਲ ਸਰਪੰਚ ਸਾਹਿਬ, ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਠਾਕ, ਵਧੀਆ ਭਾਈ।
ਵਧੀਆ ਜੀ।
ਹੋਰ ਭਾਈ ਤੇਜੇ ਕਿੱਧਰ ਫਿਰਦੇ ਹੋ?
ਉਹ ਯਾਰ ਬਸ ਕੀ ਦੱਸੀਏ ਸਰਪੰਚ ਆ, ਬਿਪਤਾ ਚ ਪੈ ਗਏ ਯਾਰ, ਇਹਦੀ ਭੈਣ ਨੂੰ ਲੈਣੇ ਤੇ ਦੇਣੇ ਪੈ ਗਏ। ਇੱਧਰ ਨੂੰ ਹੋ ਜਾ ਜੀ ਤੇ ਬਹਿ ਜਾ ਯਾਰ ਹੁਣ ਯਾਰ, ਮਾਰ ਕੇ ਕੁੰਡਾ ਭੈਣਾ ਤਣਿਆ ਖੜਾ ਹੈ ਯਾਰ।
ਉਹ ਤਾਂ ਤੂੰ ਕਹੀ ਗਿਆ ਧਰਦੇ ਧਰਦੇ।
ਕੀ
ਲੜਦੇ ਕਾਹਨੂੰ ਹੋ, ਕੀ ਗੱਲ ਹੋ ਗਈ?
ਉਹ ਯਾਰ ਲੜਦੇ ਕਾਹਨੂੰ, ਮੈਂ ਤੈਨੂੰ ਤਾਂ ਗੱਲ ਅਸਲ ਵਿੱਚ ਸਰਪੰਚਾ ਮੈਂ ਤੈਨੂੰ ਗੱਲ ਦੱਸਦਾ, ਮੁੱਢਲੀ ਗੱਲ ਕੀ ਹੋਈ ਆ।
ਹਾਂ ਭਾਈ ਦੱਸ।
ਅਸੀਂ ਲੈਣੇ ਸੀ, ਮੈਂ ਲੈਣੇ ਸੀ ਗੇਲੇ ਤੋਂ ਪੈਸੇ, ਦੋ ਸਾਲ ਹੋ ਗਏ, ਦੋ ਲੱਖ ਰੁਪਈਆ ਦਿੱਤਾ ਸੀਗਾ।
ਅੱਛਾ। ਅੱਛਾ ਭਾਈ।
ਹੁਣ ਨਾ ਤਾਂ ਪੈਸੇ ਦਿੰਦਾ ਹੈ, ਨਾ ਕਿਸੇ ਗੱਲ ਤੇ ਆਉਂਦਾ ਹੈ। ਅੱਜ ਮੈਂ ਤੇ ਜੀਤ ਆ ਗਏ ਉਧਰੋਂ ਖੇਤੋਂ ਆਉਂਦੇ ਆਉਂਦੇ, ਮੈਂ ਆਖਿਆ ਯਾਰ ਉਹ ਖ- ਖੇਤ ਕੰਮ ਕਰੀ ਜਾਂਦਾ ਸੀ, ਮੈਂ ਕਿਹਾ ਚੱਲ ਮਾੜਾ ਮੋਟਾ ਕੋਈ ਰੋਹ ਮਰਾ ਮਾਰ ਕੇ ਉਹ ਤੋਂ ਕੋਈ ਚੱਲ ਹੁੰਦਾ ਹੀ ਆ ਯਾਰ ਵੀ ਬੰਦਾ ਦੇ ਦੂ ਪੈਸੇ।
ਠੀਕ ਆ ਭਾਈ। ਅੱਛਾ ਭਾਈ। ਹਾਂ।
ਮੈਂ ਤਾਂ ਇਹਨੂੰ ਕੰਜਰ ਦੇ ਨੂੰ ਮਾੜਾ ਜਿਹਾ ਰੋਹ ਮਾਰਨ ਨੂੰ ਆਖਿਆ ਸੀ, ਇਹਨੇ ਤਾਂ ਖੂੰਡਾ ਧਰਤਾ ਯਾਰ।
ਉਹ ਭਾਈ ਜੀਤ, ਤੂੰ ਵੀ ਮਾੜਾ ਕੰਮ ਕੀਤਾ।
ਹੋਰ ਤੇ ਮੈਨੂੰ ਹੁਣ ਲੱਗਦਾ ਵੀ ਇਹਨੇ ਵਾਧਾ ਤਾਂ ਵਧਾਤਾ ਸਰਪੰਚਾ, ਤੂੰ ਜਿਵੇਂ ਮਰਜ਼ੀ ਕਰ ਭਰਾਵਾ, ਨੇ ਪੱਟੇ ਜਾਵਾਂਗੇ, ਹੱਲ ਕਰ ਸਾਡਾ ਦਾ।
ਹੈਂ। ਚੱਲ ਕੋਈ ਗੱਲ ਨਹੀਂ, ਆਪਾਂ ਉਹਨੂੰ ਭਾਈ ਕੋਈ ਮਸਲਾ ਹੱਲ ਕਰਦੇ ਆਂ, ਵਿੱਚ ਬੰਦੇ ਪਾ ਕੇ ਕਰਾਉਣਾ, ਕੋਈ ਗੱਲ ਨਹੀਂ, ਮਸਲਾ ਹੱਲ ਆਪਾਂ ਕਰਦੇ ਆਂ, ਕੋਈ ਗੱਲ ਨਹੀਂ, ਮਸਲਾ ਹੱਲ ਤੁਹਾਡਾ।
ਹਾਂ, ਕਰ ਜਿਵੇਂ ਮਰਜ਼ੀ ਕਰ। ਹੋਰ ਸਰਪੰਚਾ ਜਿਵੇਂ ਮਰਜ਼ੀ ਕਰ ਬਾਈ, ਹੁਣ ਤੇਰੇ ਰੱਖਣ ਦੇ ਆ, ਕਰ ਕੋਈ ਹੱਲ ਭਰਾਵਾ।
ਚਲੋ ਕੋਈ ਗੱਲ ਨਹੀਂ ਭਾਈ, ਆਪਾਂ ਤੇ ਜੇ ਫੋਨ ਲਾਉਂਦੇ ਆ ਆਪਾਂ ਉਹਦੇ ਸਾਦਿਆਂ ਉਹਨੂੰ।
ਹਾਂ, ਲਾ ਲਾ ਯਾਰ ਲਾ।
ਭਰਾਵਾ ਮੈਂ ਤਾਂ ਜਾਣਾਗਾ ਕਿਸੇ ਪਾਸੇ।
ਉਹ ਤੂੰ ਖੜ ਜਾ ਹੋ ਜੀ, ਕੋਨੂੰ ਜਾਨਾ ਯਾਰ ਤੂੰ।
ਉਹ ਭਾਈ ਬਹਿ ਜਾ ਜੀਤ, ਤੂੰ ਵੀ ਬੈਠ ਭਾਈ ਜੀਤ, ਕੋਈ ਗੱਲ ਨਹੀਂ, ਆਪਾਂ ਕਰਦੇ ਆਂ ਗੱਲ।
ਮੈਂ ਇੱਕ ਗੱਲ ਕਹਿੰਦਾ ਸੀਗਾ ਵੀ ਜਿਹਨੂੰ ਆਪਾਂ ਟਾਲ ਦਿੰਦੇ ਕਿਸੇ ਪਾਸੇ ਸਰਪੰਚ।
ਕੋਈ ਗੱਲ ਨਹੀਂ ਭਾਈ, ਖੜਾ ਰਹਿਣ ਦੇ।
ਚੱਲ ਲਾ ਫਿਰ ਕੋਈ ਗੱਲ।
ਹੈਲੋ।
ਹੈਲੋ, ਉਹ ਪੁੱਤ ਤੁਹਾਡਾ ਡੈਡੀ ਤਾਂ ਮਾਰਤਾ ਸੀ ਅੱਜ। ਆ ਕੌਣ? ਸਰਪੰਚ? ਆਜਾ ਸਰਪੰਚ ਆ, ਕਿਵੇਂ ਐ? ਉਹ ਮਾਰਤਾ ਮੈਂ ਤਾਂ ਭੇਜੇ ਵੀ, ਮੈਂ ਤਾਂ ਸਿੱਟ ਗਏ ਇੱਥੇ ਕਤਾਨਾਂ 'ਚ ਦਸ ਬਾਰਾਂ ਬੰਦੇ ਸੀਗੇ, ਇੱਕ ਆਪ ਸੀਗਾ ਸਾਈਕਲ ਹੀ ਲਈ ਫਿਰਦਾ ਯਾਰ। ਇੱਥੇ ਪਿਆ ਮੈਂ ਤਾਂ ਰੀੜ੍ਹ ਦੀ ਹੱਡੀ ਨੂੰ ਝਟਕਾ ਪੈ ਗਿਆ, ਖੁੰਡਾ ਮਾਰਿਆ, ਪਤਾ ਨਹੀਂ ਕਿਹੜਾ ਸੀ ਉਹਦੇ ਨਾਲ ਇੱਕ ਲਿਬੜਿਆ ਜਿਹਾ।
ਉਹ ਕੋਈ ਗੱਲ ਨਹੀਂ ਭਾਈ, ਤੂੰ ਵੀ ਆ ਜਾ ਮੇਰੇ ਕੋਲੇ, ਉਹਦੇ ਘਰ ਬੈਠਾ ਮੈਂ, ਇੱਥੇ ਆ ਜਾਓ ਫਿਰ, ਕੋਈ ਗੱਲ ਨਹੀਂ।
ਤਿੰਨ।
ਉਹ ਉਹ ਤਾਂ ਠੀਕ ਹੈ ਗੱਲ, ਪਰ ਯਾਰ ਐਂ ਤਾਂ ਨਹੀਂ ਪੈਸੇ ਮਿਲਦੇ ਹੁੰਦੇ। ਚੱਲ ਮੈਂ ਫਿਰ ਆਉਣਾ, ਔਖਾ ਸੌਖਾ ਖੜਾ ਹੋ ਕੇ ਦੇਖਣਾ ਜੇ ਕੋਈ ਖ- ਤੇ ਖੜਾ ਕਰਨ ਵਾਲਾ ਹੋਇਆ। ਆਉਣਾ ਫਿਰ ਮੈਂ ਤੇਰੇ ਕੋਲ ਹੀ ਆਉਣਾ, ਖੇਤ ਹੀ ਐ। ਆਏ ਹਾਏ ਹਾਏ ਆਏ, ਆਉਣਾ ਚੱਲ ਮੈਂ। ਮੈਂ ਮਰਾ ਵੀ ਕਜੀਆ ਵੱਜਿਆ ਤਾਂ ਮਾੜਾ ਜਿਹਾ ਖੁੰਡਾ ਹੀ ਆ, ਦੋ ਲੱਖ ਰੁਪਈਆ ਮੁੱਕਰਾਂਗੇ। ਆ ਤਾਂ ਬਹਾਨੇ ਹੀ ਮਿਲ ਗਿਆ ਜਿਹੜਾ ਆਪ ਮਾਰ ਗਏ ਉਹ। ਮੈਂ ਤਾਂ ਉਹ ਨਹੀਂ ਦੇ ਕੇ ਰਾਜੀ। ਵੀਹ ਏਜੰਸੀਆਂ ਵਾਲਿਆਂ ਦੇ ਮੁੱਕਰ ਗਿਆ। ਪਹਿਲਾਂ ਫੀਟਰ ਜੇ ਕਢਾਏ ਸੀ ਉਹਨਾਂ ਦੇ ਨੂੰ ਝੁੱਗਾ ਚੱਕਤਾ, ਏਜੰਸੀ ਵਾਲਿਆਂ ਨੂੰ ਚੱਕਤਾ। ਤੂੰ ਕਾਹਦਾ ਵਿਚਾਰਿਆਂ ਤੇ ਜੇ ਤੈਨੂੰ ਮੈਂ ਕਿਹੜੀ ਨੂੰ ਰੋਕੜੀ ਭੈਣ ਦੀ।
ਸਰਪੰਚਾ ਮੈਂ ਤੈਨੂੰ ਐਂ ਕਹਿੰਦਾ ਯਾਰ, ਇਹਨੂੰ ਤੋੜ ਦਿੰਦੇ ਆ, ਪਰ ਜੇ ਉਹ ਫੇਰ ਆ ਗਏ ਜੱਫੋ ਜੱਫੀ ਫੇਰ ਹੋਣਗੇ ਯਾਰ।
ਦੇਖ ਲਓ ਭਾਈ ਤੂੰ।
ਉਹ ਭਾਈ ਕਿ ਹੈ ਨਹੀਂ ਯਾਰ ਕਿਸੇ ਕੰਮ ਦਾ। ਆਖਿਆ ਤੈਨੂੰ ਊਂ ਸੀਗਾ ਵੀ ਮਾੜਾ ਜਿਹਾ ਡਰਾ ਦੀ ਯਾਰ, ਨਹੀਂ ਮਾੜਾ ਉਹਦੇ ਪੁਰਪ ਚ ਪਤਾ ਨਹੀਂ ਕੀ ਖਾਂਦਾ ਕੀ ਨਾ, ਝਾਕੀ ਜਾਂਦਾ ਬੈਟਰਾ ਬੈਟਰਾ ਹੁਣ ਮੇਰੇ ਬੰਨੀ।
ਹੋਰ ਕੀ ਕਰਾਂ, ਝਾਕਾਂ ਵੀ ਨਾ
ਹਾਂ, ਝੱਕ ਨੂੰ ਹੁਣ ਮੈਂ ਤੈਨੂੰ ਕਿਹਾ ਤਾਂ ਮੈਂ ਆਇਆ ਸੀ ਵੀ ਭਾਈ ਤੂੰ ਮਾੜਾ ਜਿਹਾ ਕਹੀ ਜਾ।
ਉਹ ਤਾਂ ਮਾਰ ਮਾਰ
ਮਾਰ ਮਾਰ ਆਹ ਨੂੰ ਯਾਰ ਤੜੀ ਕਹਿਣ ਵਾਲੇ ਨਾ ਤੜੀ ਗਿਆ।
ਪੱਟਾਂ ਪਈ ਗਿਆ ਮੈਨੂੰ।
ਤੈਨੂੰ ਕਿਹਾ ਸੀ ਵੀ ਭਾਈ ਮਾੜਾ ਜਿਹਾ ਡਰਾਬਾ ਦੇਣਾ, ਓਏ ਸਿਰ ਚ ਮਾਰਨ ਨੂੰ ਤੈਨੂੰ ਕਿਹਨੇ ਕਿਹਾ ਸੀ?
ਮੈਂ ਤਾਂ ਜਾਣਾ ਓਏ, ਅੱਜ ਕਰਦਾ ਫਿਰ
ਜਾ ਬੱਜਾ ਯਾਰ।
ਉਹ ਭਾਈ ਘਾਬਰਨਾ।
ਹਾਂ, ਜਾ ਭੱਜ ਯਾਰ, ਭੱਜ ਯਾਰ।
ਅੱਛਾ ਮੈਂ ਇੱਕ ਮਾਰੂ ਜਾ ਕੇ।
ਹਾਂ, ਮਾਰੇਗਾ ਇੱਟ ਤੂੰ। ਮੈਂ ਕਹਿੰਦਾ ਵਾ ਮੇਰੇ ਨਾਲ ਹੀ ਲੜਨ ਨੂੰ ਤਿਆਰ ਹੋ ਗਿਆ। ਕਮਾਲ ਦੀ ਗੱਲ ਤਾਂ ਇਹ ਹੈ ਯਾਰ, ਮੈਨੂੰ ਹੋਰ ਨਹੀਂ ਸਮਝ ਆਉਂਦੀ ਲੈ।
ਕਰ ਲੋ ਭਲਾ ਲੈ ਕਿਸੇ ਦਾ। ਮੈਂ ਲਿਆਇਆ ਸਰਪੰਚ ਆਪਦੀ ਮਦਦ ਤੇ ਸੀਗਾ, ਉਹ ਤੇ ਮੇਰੇ ਖੁੰਡਾ ਢੂਏ ਚ ਮਾਰਨਾ ਸੀਗਾ ਯਾਰ, ਕਰੇ ਬੰਦਾ ਕੀ ਯਾਰ ਹੈ।
ਉਹ ਤੂੰ ਇਹੋ ਜਿਹੇ ਬੰਦੇ ਨੂੰ ਨਾਲ ਲੈ ਕੇ ਨਾ ਚੱਲਿਆ ਕਰ ਭਾਈ।
ਉਹ ਯਾਰ ਕੀ ਕਰੀਏ ਭਾਈ, ਕੀ ਕਰੀਏ ਹੁਣ ਯਾਰ, ਪੈਸੇ ਦੇ ਕੇ ਦੁਸ਼ਮਣੀ ਪਾਉਣ ਨੂੰ ਥਾਂ ਹੋ ਗਿਆ ਤੂੰ ਲਾ ਲੈ।
ਉਹ ਪਹਿਲਾਂ ਜੀਤ ਦਾ ਉਹਦਾ ਸੁਭਾਅ ਤੱਤਾ ਤੈਨੂੰ ਪਤਾ ਹੀ ਆ,
ਹੋਰ ਕੀ ਹੈ, ਉੱਥੇ ਮੇਰੇ ਮਾਰਨਾ ਸੀ ਖੁੰਡਾ ਢੂਏ ਚ। ਆ ਆ ਹੁਣ ਤੇਰੇ ਸਾਹਮਣੇ ਆ, ਤੂੰ ਦੇਖ ਲੈ, ਨਾਲੇ ਵਾਧਾ ਵਧਾਇਆ, ਨਾਲੇ ਹਜੇ ਕਹਿੰਦਾ ਮੈਂ ਇੱਟਾਂ ਮਾਰੂੰਗਾ।
ਉਹ ਤੈਨੂੰ ਪਤਾ ਤਾਂ ਹੈਗਾ ਵੀ ਤੱਤਾ ਸੁਭਾਅ ਦਾ। ਚੱਲ ਕੋਈ ਗੱਲ ਨਹੀਂ, ਆਉਂਦਾ ਆਪਾਂ ਕਰਦੇ ਆ ਮਸਲਾ ਹੱਲ ਤਾਂ ਕਰਾਂਗੇ ਕੋਈ ਨਾ ਕੋਈ ਤਾਂ, ਕੋਈ ਗੱਲ ਨਹੀਂ ਕਰਦੇ ਆ।
ਕਰ ਤੂੰ ਸਰਪੰਚ ਆ ਬਈ ਬਣ ਕੇ ਕਰ ਯਾਰ ਹੱਲ ਯਾਰ।
ਆਏ ਪੂਰੇ ਢੰਗ ਢੁੰਗ ਜੇ ਕਰ, ਪੈਸੇ ਤਾਂ ਹੁਣ ਨੱਪਣੇ ਪੈਣਗੇ ਆਪਾਂ ਨੂੰ। ਭੈਣ ਦਾ ਨਾ ਲਾਗੜ ਦੀਨ ਜਾਓ ਬੈਠਾ ਉਹਦੇ ਕੋਲੇ। ਹਾਏ ਪੈਸੇ ਪੂਸੇ ਨਹੀਂ ਦਿੰਦਾ ਮੈਂ ਤਾਂ, ਵੱਡੇ ਵੱਡੇ ਦੇ ਨਹੀਂ ਦਿੱਤੇ।
ਇੱਕ ਤਾਂ ਸਹੀ ਭੈਣ ਦਾ ਯਾਰ ਕਿਵੇਂ ਢੰਗ ਕਰਦਾ ਸਰਪੰਚਾ।
ਹਾਏ ਹੋਰ ਸਰਪੰਚਾ ਠੀਕ ਹੈ ਬਸ।
ਹੋਰ ਭਾਈ ਗੇਲੇ ਕੀ ਹਾਲ ਨੇ? ਆ ਜਾ ਭਾਈ, ਬਹਿ ਜਾ ਇੱਧਰ ਬਹਿ ਜਾ।
ਇਹਦੇ ਕੋਲੇ ਤਾਂ ਕਾਹਨੂੰ ਬੈਠਣਾ ਦੁਸ਼ਮਣ ਕੋਲੇ, ਮੈਥੋਂ ਕਹੀ ਵੱਜ ਜੂਗੀ ਤਾਂ ਗਲ ਪੈਣ ਨੂੰ ਫਿਰਦਾ।
ਉਹ ਉਰੇ ਬਹਿ ਜਾ ਭਾਈ, ਕੀ ਮਸਲਾ ਸੁਣ ਲੈ।
ਆਪੇ ਗੱਲ ਪੈਣ ਨੂੰ ਫਿਰਦਾ, ਪੈਸੇ ਦੇ ਕੇ ਦੁਸ਼ਮਣੀ ਸਹੇੜੀ ਆ ਸਰਪੰਚਾ।
ਉਹ ਕੋਈ ਗੱਲ ਨਹੀਂ ਭਾਈ, ਕਰਾਉਣੇ ਆ ਮਸਲਾ ਤੁਹਾਡਾ ਹੱਲ, ਕੋਈ
ਹਾਂ
ਪਤਾ ਮੇਰੇ ਸੱਤ ਮਣਕੇ ਟੁੱਟ ਗਏ।
ਗੱਲ ਨਹੀਂ।
ਆਹ ਟੁੱਟ ਗਏ ਤੇਰੇ ਮਨ ਕਨੇ ਭੈਣ
ਉਹ ਕੋਈ ਗੱਲ ਨਹੀਂ ਭਾਈ,
ਹਾਂ
ਕਢਾਵਾ ਕਦੇ ਵਰਗਾ ਤਾਂ ਤੂੰ ਪਿਆ, ਤੇਰੇ
ਬਹਿ ਜਾ ਭਾਈ ਗੇਲਿਆ।
ਗਦਾ
ਮਨ ਕਾ ਤੂੰ ਕਿੱਥੋਂ ਦੇਖੀ ਦੇਖੀ ਦੇਖ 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 ਭੈਣ
ਉਹ ਹੌਲੀ ਬੈਠੀ ਭਾਈ,
ਆਏ ਹਾਏ ਸੱਟ ਲਈ ਹੈ ਨਾ, ਤਾਜੀ ਵੱਜੀ ਐ।
ਇਹ ਦੇਖ ਭੈਣ ਕਢਾਵਾ। ਹਾਂ ਤਾਜੀ ਵਧੀਆ ਅਮਰੀਕੀ ਢੱਠਾ ਭੈਣ ਕਢਾਵਾ।
ਕੀ ਗੱਲ ਹੋ ਗਈ ਭਾਈ ਗੇਲੇ?
ਆਏ ਹਾਏ। ਇੱਕ ਤਾਂ ਬਲੈਰੋ ਵਾਲੇ ਸੀ,
ਅੱਛਾ
ਉਹ ਕਿਹੜੀ ਸੀ ਬਲੈਰੋ ਯਾਰ, ਗੱਪ ਮਾਰੀ ਨਾ, ਆਹ ਗੱਡੀ ਸੀ ਮੇਰੇ ਕੋਲ ਯਾਰ, ਇੱਕ ਜੀਤ ਸੀ ਸਰਪੰਚ।
ਉਹ ਭਾਈ ਜਾ ਦੋ ਮਿੰਟ ਰੁਕ ਜਾ, ਪਹਿਲਾਂ ਇਹਦੀ ਗੱਲ ਸੁਣ ਲਈਏ।
ਸੁਣ ਤਾਂ ਲੈ ਪਹਿਲਾਂ ਕਿਵੇਂ ਨਾਸਾਂ ਦੇ ਕਿਵੇਂ ਡਰਦਾ ਭੈਣ ਨਾ ਲਗੜਦੇ ਨੂੰ ਬਾਹ ਵੀ ਤੂੰ ਮੈਂ ਕਹੀ
ਉਹ ਚੱਲ ਭਾਈ
ਕੀ ਨਹੀਂ ਮੈਂ ਨੱਸਣਾ, ਮੈਂ ਦੋ ਲੱਖ ਰੁਪਈਆ ਲੈਣਾ, ਦੋ ਸਾਲ ਹੋ ਗਏ ਤੂੰ ਗੱਲ ਨਹੀਂ ਬਣ ਬਣ ਕੇ ਸੁਣਦਾ ਯਾਰ।
ਫਿਰ ਐਂ ਲਏਗਾ ਤੂੰ।
ਹਾਂ
ਤੁਸੀਂ ਐ ਕਰੋ ਭਾਈ, ਫਿਰ ਮੇਰੇ ਕੋਲੇ ਕਾਹਤੋਂ ਆਏ ਹੋ? ਤੁਸੀਂ ਆਪ ਦਾ ਆਪ ਹੀ ਨਿਬੇੜ ਲੈਂਦੇ।
ਹਾਂ ਹੋਰ ਯਾਰ ਤੂੰ ਇੱਕ ਖੁੰਡਾ ਹੋਰ ਮਾਰਦਾ ਨਿਮੇੜ ਦਿੰਦਾ ਯਾਰ।
ਚੱਲ ਕੋਈ ਨੀ ਸਰਪੰਚ, ਤੂੰ ਕਰ ਲੈ ਗੱਲ ਭਾਈ। ਆਹ ਮੇੜ ਦਿੰਦਾ ਗੱਪਾਂ ਤੇ ਲੱਕ ਬੰਨਿਆ, ਪੈਸੇ ਦੇ ਕੇ ਮੰਨੇ।
ਗੱਪਾਂ ਦੇ ਲੱਕ ਬੰਨੇ
ਉਹ ਭਾਈ ਲੜਾਈਆਂ 'ਚ ਕੁਛ ਨਹੀਂ ਰੱਖਿਆ, ਬਹਿ ਕੇ ਮਸਲਾ ਸੁਲਝ।
ਸੋਜਾ ਆ ਗਿਆ ਸਰਪੰਚਾ, ਸਿਰ ਨੂੰ ਸੋਜਾ
ਕਿੱਥੇ ਵੱਜੀ ਆ ਭਾਈ?
ਦੇਖ ਦੇਖ
ਅੱਛਾ ਸਿਰ 'ਚ ਵੱਜੀ ਆ।
ਇੱਥੇ ਬੱਜੇ ਤਾਲੂਏ ਚ
ਦੇਖ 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 ਭੈਣ ਕਢਾਵਾ ਕਿਵੇਂ ਖੇਖਣ ਕਰਦਾ ਹੈ।
ਅੱਛਾ ਭਾਈ, ਉਹ ਭਾਈ ਤੁਹਾਡਾ ਵੀ ਕੰਮ ਮਾੜਾ ਗਾ ਇਸ ਲੋਟ ਸੋਟੀ ਮਾਰਨ ਦਾ।
ਖੇਤ ਆ ਕੇ ਨਾਲੇ ਮੇਰੇ ਕੀ ਬਣਦਾ ਕੇਸ, ਤੂੰ ਆਪ ਹੀ ਲਾ ਲਾ ਸਰਪੰਚਾ ਸਾਹਿਬ।
ਉਹ ਤਾਂ ਦੇਖੀ ਬੈਠੇ ਆ ਭਾਈ।
ਹੈਂ
ਕਾਹਨੂੰ ਸਰਪੰਚਾ ਮੜੀ ਜੀ, ਉਹ ਪਾਲੀ ਸੀਗਾ ਆਪਣਾ, ਜਦੋਂ ਭਾਈ ਇਹ ਕਹੀ ਮਾਰਦਾ ਸੀਗਾ ਸਿੱਧੀ ਮੇਰੇ, ਉਹਦੇ ਮੂਹਰੇ ਖੁੰਡਾ ਕਰਤਾ, ਢੰਗ ਕਰਦਾ ਡਿੱਗਿਆ ਸਰਪੰਚ ਆਇਆ ਯਾਰ।
ਭਾਈ ਤੇਜਾ ਪਾਲੀ ਤਾਂ ਹੈਗਾ ਸੀ, ਕੇਸ ਤਾਂ ਤੇਰੇ ਤੇ ਹੀ ਬਣਦਾ ਜੇ ਕਿਤੇ ਇਹਨੂੰ ਕੁਛ ਹੋ ਜਾਂਦਾ ਭਾਈ।
ਐਵੇਂ ਡਿੱਗਿਆ ਯਾਰ। ਹਾਂ ਉਹੀ ਤਾਂ ਗੱਲ ਹੈ, ਜਦੋਂ ਮੇਰੇ ਖੁੰਡਾ ਮਾਰਿਆ ਮੈਨੂੰ ਤਾਂ ਬਲੈਰੋ ਲੱਗੀ ਆਹੀ ਵੀ ਬਲੈਰੋ ਹੈ।
ਚੱਲ ਭਾਈ ਭਾਈ ਦੇਖੋ ਭਾਈ ਮੈਂ ਦੇਖੋ ਭਾਈ ਮੈਂ ਤਾਂ ਇੱਕ ਗੱਲ ਤਾਂ ਸਾਬਤ ਕਰਤੀ ਵੀ ਪੈਸੇ ਦੇ ਕੇ ਦੁਸ਼ਮਣੀ ਸਹੇੜਨੀ ਹੈ। ਦੇਖ ਸਰਪੰਚਾ ਤੇਰੇ ਮੂੰਹ ਤੇ ਭਾਈ ਮੈਂ ਭਾਈ ਮਾਫੀ ਮੰਗ ਲੈਣਾ ਤੂੰ ਭਾਈ।
ਚੱਲ ਮਾਫੀ ਮੰਗਣ ਵਾਲੀ ਕੋਈ ਗੱਲ ਨਹੀਂ ਭਾਈ।
ਮੈਂ ਵੀ ਮਾਫੀ ਮੰਗ ਲੈਣਾ ਵੀ ਤੇਥੋਂ ਮੈਂ ਪੈਸੇ ਲੈ ਲਏ, ਮੈਂ ਐ ਨਿਬੜ ਗਿਆ ਕੰਮ।
ਜਿਹੜੇ ਇਹ ਜਿਹੜੇ ਇਹ ਮਸਲੇ ਰੁਪਈਏ ਵਾਲੇ ਇਹ ਪੰਚਾਇਤਾਂ 'ਚ ਨਿਬੜਦੇ ਹੁੰਦੇ ਆ, ਥਾਣਿਆਂ 'ਚ ਜਾ ਕੇ ਨਿਬੜਦੇ ਹੁੰਦੇ ਨੇ, ਤੁਸੀਂ ਇਕੱਲੇ ਆਪ ਕਾਹਤੋਂ ਨਿਬੇੜਦੇ ਸੀ?
ਨਾ ਮੈਂ ਵੀ ਮਾਫੀ ਮੰਗਦਾ, ਮੈਂ ਤੇਥੋਂ ਪੈਸੇ ਐਵੇਂ ਹੀ ਲੈਤੇ ਗਏ ਬਸ, ਮੈਂ ਤਾਂ ਲੈਂਦਾ ਨਹੀਂ, ਤੂੰ ਮੁੜ ਕੇ ਨਾ ਦੇਵਾਂ ਨਾ ਲਵਾਂ।
ਚੱਲ ਕੋਈ ਗੱਲ ਨਹੀਂ ਭਾਈ, ਤੂੰ ਦੱਸ ਹੁਣ
ਸੁਣ ਲੈ ਸੁਣ ਲੈ
ਨਾ ਮੈਂ ਨਹੀਂ ਸਰਪੰਚਾ, ਨਾ ਮੇਰੇ ਤਾਂ ਜਿੰਨੇ ਇਲਾਜ ਤੇ ਲੱਗਣਗੇ ਉਹਨੇ ਕੱਟ ਕੇ ਦੇਊਂ ਮੈਂ ਤਾਂ।
ਤੂੰ ਭਾਈ ਇਹਦੇ ਰੁਪਈਏ ਦੇਣੇ ਆ?
ਹੁਣ
ਲੈ
ਕੋਈ ਲਿਖ ਲਿਖਿਆ ਤੇਰੇ ਕੋਲ ਭਾਈ ਹੈਗਾ?
ਲਿਖ ਲਿਖਿਆ ਹੈਗਾ ਲੈ ਆਵੇ ਕਰ ਲੈ ਕਰਨਾ।
ਲਿਖ ਲਿਖਿਆ ਸਰਪੰਚਾ, ਜਾਰੀ ਦੋਸਤੀ ਦੇ ਤੌਰ ਤੇ ਮੈਂ ਦਿੱਤੇ ਸੀ ਦੋ ਲੱਖ ਰੁਪਏ, ਹੁਣ ਮੁੱਕਰ ਗਿਆ ਯਾਰ, ਲਿਖ ਗਿਆ।
ਫੇਰ ਭਾਈ ਗੇਲੇ ਤੇ ਕੰਮ ਤੇਰਾ ਵੀ ਮਾੜਾ।
ਹਾਂ
ਮੇਰਾ ਕੰਮ ਮਾੜਾ ਕਹਿੰਦਾ, ਮੇਰੇ ਸੱਤ ਮਣਕਣੇ ਟੁੱਟ ਗਏ ਸਰਪੰਚਾ, ਮੈਂ ਤਾਂ ਇਲਾਜ ਤੇ ਲਾ ਕੇ ਫੇਰ ਬਚਦੇ ਦੇਊਂਗਾ ਇਹਨੂੰ ਜਿੰਨੇ ਲੱਗੇ।
ਉਹ ਚੱਲ ਕੋਈ ਗੱਲ ਨਹੀਂ ਭਾਈ, ਤੁਸੀਂ ਆਪਸਨੀ ਦੀ ਬਹਿ ਕੇ ਨਿਬੜਾ ਦਿੰਦੇ ਨਾ, ਤੁਸੀਂ ਨਿਬੇੜ ਲਓ ਨਿਬੇੜ ਲਓ।
ਮੈਂ ਤਾਂ ਕੰਮ ਤੋਂ ਬਹਿ ਗਿਆ, ਕੱਲਾ ਜਾਣਾ ਹੈਗਾ ਹੈ।
ਸਰਪੰਚਾ ਮੈਂ ਮੈਂ ਸਰਪੰਚਾ ਦੁਬਾਰੇ ਫੇਰ ਮਾਫੀ ਮੰਗਦਾ ਤੋ ਭਾਈ, ਇਹਨੂੰ ਕੁਝ ਨਹੀਂ ਹੋਇਆ, ਮੈਨੂੰ ਪਤਾ ਡਰਾਮੇਬਾਜ਼ ਬੰਦਾ ਇਹ।
ਕਲੇਸ਼ ਨਾਲ ਮੂੰਹ ਕਾਲਾ ਹੁੰਦਾ। ਚੱਲ ਕੋਈ ਗੱਲ ਨਹੀਂ ਭਾਈ, ਮਾਫੀ ਮੰਗਦਾ ਤੇਥੋਂ।
ਜਿਹੜੀ ਕੰਪਨੀ ਚੋਂ ਪੈਸੇ ਲੈ ਲਏ, ਮੋਟਰਸਾਈਕਲ ਲੈ ਲਿਆ ਪਲਟੀਨਾ, ਉਹ ਚੱਕ ਕੇ ਲੈ ਕੇ ਗਏ, ਫਰਿੱਜ ਲੈ ਲਿਆ, ਫਰਿੱਜ ਚੱਕ ਕੇ ਲੈ ਕੇ ਗਏ, ਵਾਸ਼ਿੰਗ ਮਸ਼ੀਨ ਆ ਉਹਦੇ ਘਰ ਵਾਲੀ ਨੂੰ ਚੌੜੀ ਉਹ ਕਹੇ ਆਹ ਦੇਖ ਮੈਂ ਤੈਨੂੰ ਮਸ਼ੀਨ ਲਿਆ ਕੇ ਦਿੱਤੀ, ਤਿੰਨ ਤਿੰਨ ਨਹੀਂ ਪਏ, ਤੀਜੇ ਦਿਨ ਚੱਕ ਕੇ ਲੈ, ਜਦੋਂ ਪੈਸੇ ਨਹੀਂ ਪਤਾ ਮੈਂ ਚੱਕ ਕੇ
ਉਹ ਭਾਈ ਇਹੋ ਜਿਹੇ ਬੰਦੇ ਕਾਹਨੂੰ।
ਉਹ ਇਹ ਖਰਾਬ ਆ ਇਹਦੀਆਂ ਚੀਜ਼ਾਂ ਯਾਰ, ਚੱਕ ਕੇ ਲੈ ਜਾਂਦੇ ਨੇ, ਉਹ ਮਰੀ ਜਾਂਦਾ ਇਹ।
ਉਹ ਚੱਲ ਭਾਈ, ਤੈਨੂੰ ਵੀ ਨੀ ਇਹ ਗੱਲ ਕਹਿਣ ਦੀ ਲੋੜ ਹੈਗੀ, ਜਿਹੜਾ ਘਰ ਦਾ ਮਸਲਾ।
ਹਾਂ ਤੇ ਤੂੰ ਲੈ ਲਈ ਯਾਰ, ਤੂੰ ਲਾ ਦੀ, ਕਿਹੜੇ ਮੋਗੇ ਜੱਟ ਲਾਉਣੀ ਆ ਯਾਰ।
ਉਹ ਚੱਲ ਭਾਈ ਕੋਈ ਗੱਲ ਨਹੀਂ, ਦੇਣੇ ਤਾਂ ਪੈਣਗੇ ਰੁਪਈਏ, ਕੋਈ ਗੱਲ ਨਹੀਂ।
ਨਾ ਤੂੰ ਲਾ ਦੀ ਸਿਰ ਉਹ ਕਾਹਨੂੰ ਉਹਨੂੰ ਕਦੇ ਮੋਗੇ ਜੱਟ ਲਾ ਦੀ ਜਿਹੜੀ ਲਾਉਣੀ ਆ ਯਾਰ।
ਉਹ ਭਾਈ ਗੇਲੇ ਬੈਠ, ਉਹ ਬਹਿ ਜਾ ਭਾਈ ਗੇਲੇ ਬਹਿ ਜਾ, ਰੁਪਈਏ ਦੇਣੇ ਪੈਣਗੇ, ਦਿੱਤੇ ਲੈਤੇ ਬਿਨਾਂ ਨਾ ਸਰਦਾ ਨਹੀਂ ਹੁੰਦਾ ਆਪਾਂ ਨੂੰ।
ਉਹਨੂੰ ਬੋਲਦਾ ਕਿਵੇਂ ਜੱਟ ਯਾਰ, ਕਿਵੇਂ ਨਾਸਾਂ ਟੜ ਟੜ ਪੈਂਦਾ, ਦੇਣਾ ਇਹਦਾ ਕੁਛ।
ਚੱਲ ਭਾਈ ਤੂੰ ਵੀ ਨਾ ਬਾਹਲਾ ਬੋਲ।
ਚੱਲ ਭਾਈ ਆਪਾਂ ਤਾਂ ਨੀਵੇਂ ਹੋ ਜਾਂਦੇ ਆ ਭਾਈ, ਮੇਰੇ ਭਾਈ ਪੈਸਿਆਂ ਦਾ ਸਰਪੰਚ ਹੱਲ ਕਰਾ ਦੇ, ਜਿਵੇਂ ਮਰਜ਼ੀ ਕਰਾ ਦੇ, ਮੇਰੇ ਪੈਸਿਆਂ ਦਾ ਹੱਲ ਕਰਾ।
ਚੱਲ ਭਾਈ ਹੁਣ ਦੱਸ ਮੈਨੂੰ ਟਾਈਮ ਦੇ ਭਾਈ, ਕਦੋਂ ਰੁਪਈਏ ਦੇਂਗੇ ਇਹਦੇ?
ਪਹਿਲੀ ਗੱਲ ਤਾਂ ਮੈਂ ਇਲਾਜ ਲੂਜ ਕਰਾ ਦਾਂ, ਐਕਸਰੇ ਜੇ ਕਰਾ ਲਾਂ, ਫੇਰ ਦੇਖਦੇ ਆ ਕੱਲ ਕੋਲ ਨੂੰ।
ਕੋਈ ਗੱਲ ਨਹੀਂ ਭਾਈ, ਲੈ ਚੱਲਾਂਗੇ ਤੈਨੂੰ ਅਸੀਂ, ਆ ਨਾਲ ਬਾਅਦ ਚੱਲਾਂਗੇ, ਕਰਾ ਲਿਆਵਾਂਗੇ ਤੇਰਾ।
ਹਾਂ ਹਾਂ, ਪਹਿਲਾਂ ਇਹਨੂੰ ਕਹਦੇ ਉਹਦੀ ਗੱਡੀ ਕੱਢੇ, ਮੈਨੂੰ ਤੜਕੇ ਲੈ ਕੇ ਚੱਲੇ।
ਚੱਲ ਭਾਈ ਮੈਂ ਲੈ ਜੂ ਭਾਈ,
ਕੋਈ ਗੱਲ ਨਹੀਂ ਭਾਈ,
ਹਾਂ
ਐਕਸਰੇ ਕਰਾ ਦੂੰ, ਦਵਾਈ ਬੂਟੀ ਦਵਾ ਦੂੰ, ਬਸ ਇੰਨੇ ਦੋ ਲੱਖ ਰੁਪਏ ਦਾ ਤਾਂ ਇਲਾਜ ਹੁੰਦਾ ਵੀ ਨਹੀਂ ਸਰਪੰਚਾ,
ਹੂੰ ਨਾ ਮੈਨੂੰ ਦਵਾਈ
ਉਹ ਤਾਂ ਭਾਈ ਆ।
ਮੈਨੂੰ ਦਵਾਈ ਕਿਤੋਂ ਨਹੀਂ ਲੱਗਦੀ, ਮੈਨੂੰ ਤਾਂ ਐਵੇਂ ਚੋਂ ਲੱਗਦੀ ਹੈ।
ਐਵੇਂ ਚਲੇ ਜੂ ਭਾਈ ਮੈਂ, ਬਾਕੀ ਮੇਰੇ
ਹਾਂ
ਚੱਲ ਕੋਈ ਗੱਲ ਨੀ ਭਾਈ, ਐਵੇਂ ਚਲੇ ਜਾਂਗੇ ਤੈਨੂੰ।
ਵਾਧੇ ਘੱਟ ਜਾਂਦਾ।
ਹੁਣ ਤੂੰ ਐ ਦੱਸ ਵੀ ਕਦੋਂ ਰੁਪਈਏ ਦੇਣੇ ਇਹਦੇ?
ਹਾਂ, ਇਹਦੇ ਰੁਪਏ ਸਰਪੰਚ ਆ, ਮੈਂ ਤੈਨੂੰ ਇੱਕ ਗੱਲ ਦੱਸਾਂ, ਜਮਾ ਨਹੀਂ ਦੱਬਦਾ, ਇਹਦੇ ਦੁੱਧ ਵਰਗੇ ਪੈਸੇ ਦੇਊਂਗਾ, ਠੀਕ ਹੈ?
ਹਾਂ ਭਾਈ ਦੱਸ। ਠੀਕ ਆ,
ਇੱਕ ਤਾਂ ਇਹ ਨਾਸਾਂ ਡਰਨੋਂ ਹਟ ਜੇ।
ਚੱਲ ਭਾਈ ਤੂੰ ਗੁੱਸੇ ਨਾ ਹੋਇਆ ਕਰ ਤੇਜੇ।
ਹਾਂ, ਲਿਆ ਲਿਆ ਕੇ ਇੱਥੇ ਮਾਈ ਵੀ ਜੱਕਾਂ ਨੂੰ ਮੇਰੇ ਸਰਾਣੇ ਖੂੰਡੇ ਮਰਵਾਉਂਦਾ ਇਹ ਯਾਰ, ਹੈ ਗੱਲ ਹੈ ਕੋਈ ਇਹ?
ਉਹ ਚੱਲ ਭਾਈ ਉਹਨਾਂ
ਅੱਜ ਤਾਂ ਉਹ ਇਹਦੇ ਨਾਲ ਨੇ, ਕੱਲ ਨੂੰ ਮੇਰੇ ਨਾਲ ਰਲ ਜਾਣਗੇ, ਮੈਂ ਕਟਵਾ ਦੂੰ ਉਹਨਾਂ ਨੂੰ।
ਉਹ ਭਾਈ ਉਹ ਨੌ ਮਾਸ ਦਾ ਰਿਸ਼ਤਾ ਆਪਣਾ ਉਹਨਾਂ ਨਾਲ, ਕੋਈ ਗੱਲ ਨਹੀਂ ਹੈਂ।
ਆ ਨੌ ਮਾਸ ਦਾ ਤਾਂ ਹੈਗਾ, ਪਰ ਕੱਲਾ ਇੱਕ ਦੂਜੇ ਦਾ ਮਾਸ ਨਾ ਨਾ ਪੜਵਾਓ।
ਚਲੋ ਕੋਈ ਕੋਈ ਗੱਲ ਨਹੀਂ ਭਾਈ, ਤੂੰ ਦੱਸ ਟਾਈਮ ਦੇ ਇਹਨੂੰ ਤੇਜੇ ਨੂੰ।
ਮੈਂ ਟਾਈਮ ਸਰਪੰਚਾ ਤੈਨੂੰ ਦਿੰਨਾ, ਨਾ ਇਹਦੇ ਪੈਸੇ ਮੁੱਕਰਾਂ, ਠੀਕ ਹੈ? ਮੈਂ ਕੱਲ
ਪੰਜੀ ਤਾਂ ਆਪਾਂ ਥਾਣੇ ਲੈ ਲੈਂਦੇ, ਪੰਜੀ ਤਾਂ ਤੂੰ ਕਿਵੇਂ ਨਹੀਂ ਲੈਂਦਾ ਜੀ
ਉਹ ਭਾਈ ਤੂੰ ਬੋਲ ਨਾ।
ਤੂੰ ਯਾਰ ਐਂ ਲੈ ਲਈ ਯਾਰ, ਫਿਰ ਉੱਥੇ ਹੀ ਨਿਬੜਾਂਗੇ ਯਾਰ ਫਿਰ।
ਉਹ ਦੇਣੇ ਪੈਣਗੇ ਭਾਈ, ਕੋਈ ਗੱਲ ਨਹੀਂ, ਦੇਣੇ ਪੈਣਗੇ, ਦਵਾਵਾਂਗੇ ਤੇਰੇ ਰੁਪਈਏ ਭਾਈ, ਚਿੰਤਾ ਕਾਹਨੂੰ ਕਰਦਾ ਤੇਜੇ?
ਉਹ ਉਹੀ ਗੱਲ ਆ ਨਾ ਫਿਰ, ਇੱਕ ਰਾਗ ਵੱਧ ਹੁੰਦੀ ਆ, ਕਿਵੇਂ ਬੋਲਦਾ ਯਾਰ ਇਹ।
ਉਹ ਚੱਲ ਭਾਈ ਤੂੰ ਆਹ ਗੱਲ ਵੀ ਨਾ ਕਹਿ,
ਯਾਰ। ਵੱਧ ਹੁੰਦੀ ਆ, ਜਮਾ ਹੁੰਦੀ ਆ ਯਾਰ ਸਾਡੇ ਵੀ ਤਾਂ ਯਾਰ।
ਹੋਰ ਫਿਰ ਕੀ ਆ ਯਾਰ, ਫੇਰ ਯਾਰ ਲੈ ਲਈ ਤੂੰ
ਕੋਈ ਗੱਲ ਨੀ, ਆਹ ਗੱਲ ਵੀ ਨਾ
ਹਾਂ
ਯਾਰ।
ਕਹਿ ਭਾਈ ਤੇਜੇ। ਉਹ ਤੂੰ ਗੇਲੇ ਤੂੰ ਬੈਠ ਚੱਜ।
ਮੈਂ ਤਾਂ ਜਿਹੜਾ ਤੇਥੋਂ ਦੋ ਲੱਖ ਲੈ ਤਾਂ ਉਹੀ ਉਹੀ ਲਾ ਦੂੰ ਤੇ ਤੂੰ ਤੈਨੂੰ ਦੋ ਹੋਰ ਲਾਉਣਾ ਪਊ। ਲੈ ਹੈ ਭੱਜ ਲਾ।
ਉਹ ਭਾਈ ਐ ਤਾਂ ਕਿੰਨੇ ਮਰਜ਼ੀ ਲਾਈ ਚੱਲੋ, ਇਹਦੇ ਰੁਪਈਏ ਦੱਸ ਆਪਾਂ ਨੂੰ, ਤਰੀਕ ਦੇ ਤੂੰ।
ਦੋ ਲੱਖ ਹੋਵੇ ਤੇਰੇ ਕੋਲੇ ਨੰਗਾ, ਤੂੰ ਮੋੜ ਹੀ ਨਾ ਦੇਵੇਂ, ਲਾ ਦੇਗਾ ਦੋ ਲੱਖ ਤੇਰਾ ਪਤਾ ਨਹੀਂ ਤੇਰਾ। ਹਾਂ।
ਉਹ ਭਾਈ ਤੂੰ ਤਰੀਕ ਦੇ ਇਹਨੂੰ, ਇੱਕ ਦੋ ਰੁਪਈਏ ਦੇਂਗਾ ਇਹਨੂੰ।
ਤਰੀਕ ਸਰਪੰਚ ਮੈਂ ਇਹਨੂੰ ਦੇਈ ਜਾਂਦਾ। ਮੈਂ ਕੱਲ ਪਰਸੋਂ ਲਾਏ ਨੇ ਛਪੈਦੇ ਦੋ ਕਿੱਲਿਆਂ ਦੀ ਉਸਰੀ ਦੇ, ਦੋ ਕਨਾਲਾਂ ਦੇ ਹੋਣਗੇ, ਲੰਮੀ ਐ, ਠੀਕ ਹੈ?
ਅੱਛਾ ਭਾਈ ਗੇ,
ਘੱਟੋ ਘੱਟ ਹੋਣਗੇ ਉਹ ਦਸ ਲੱਖ ਰੁਪਏ ਦੇ ਬਣਨਗੇ।
ਅੱਛਾ ਭਾਈ ਗੇਲੇ।
ਜਿੱਦੇ ਛਪੈਦੇ ਹੋ ਗਏ ਉਹ ਹਲੇ ਕੱਲ ਲਾਏ ਨੇ, ਉਦੋਂ ਪੈਸੇ ਦੇ ਦੁੱਧ ਵਰਗੇ ਦਿਉ।
ਉਹ ਭਾਈ ਤੇਜੇ ਤੂੰ ਕਿਉਂ ਹੱਸਿਆ?
ਇਹਨੇ ਤਾਂ ਹੁਣ ਹੱਸਣੀ ਐ ਜਦੋਂ ਇਹਦੇ ਪੈਸੇ ਦੁੱਧ ਵਰਗੇ ਨਿਕਲੇ, ਹੱਸੂ ਵੀ ਐ।